ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੀ, ਜਿੱਥੇ ਕਿ ਇੱਕ ਪਰਿਵਾਰ ਵਾਲੇ ਆਪਣੇ ਬੱਚੇ ਨੂੰ ਉੱਥੇ ਅ, ਜਿਹੜਾ ਕਿ ਇਲਾਜ ਕਰਵਾਉਣ ਲਈ ਲੈ ਕੇ ਆਏ ਤਾਂ ਉੱਥੇ ਉਸ ਬੱਚੇ ਨੂੰ ਐਕਸਪਾਇਰੀ ਤਰੀਕ ਵਾਲੀ ਮੈਡੀਸਿਨ ਦੇ ਦਿੱਤੀ, ਜਿਸ ਤੋਂ ਬਾਅਦ ਬੱਚਾ ਬੇਹੋਸ਼ ਹੋ ਗਿਆ। ਤਾਂ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ। ਤਸਵੀਰਾਂ ਸਕਰੀਨ ਤੇ ਲਗਾਤਾਰ ਤੁਸੀਂ ਵੀ ਦੇਖ ਰਹੇ ਹੋ ਕਿ ਮਾਪੇ ਗੁੱਸੇ ਦੇ ਵਿੱਚ ਭੜਕੇ ਹੋਏ ਨੇ ਅਤੇ ਹਸਪਤਾਲ ਦੇ ਪ੍ਰਸ਼ਾਸਨ ਦੇ ਖਿਲਾਫ ਪੂਰੀ ਆਪਣੀ ਭੜਾਸ ਕੱਢਦੇ ਨਜ਼ਰ ਆ ਰਹੇ ਤੇ ਇਸ ਖਿਲਾਫ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਆਓ ਸੁਣਦੇ ਹਾਂ।
ਮੈਡੀਸਨ ਇੱਥੇ ਪਈਆਂ ਇਹਦੇ ਕੋਲ। ਸਾਡੀ ਤੇ ਐਕਸਪਾਇਰੀ ਹੈਗੀ ਹੈਗੀ ਆ ਸਾਡੀ, ਸਾਡਾ ਅਸੀਂ ਤੇ ਫੜ ਲਈ ਗਲਤੀ।
ਕੀ ਗੱਲ ਹੋਈ ਭਾਜੀ ਸਾਰੀ?
ਹੁਣ ਮੈਡੀਕਲ ਸਟੋਰ ਦੇ ਦੋ ਹਜ਼ਾਰ ਤੇਈ ਦੀਆਂ ਮੈਡੀਸਨ ਨਿਕਲ ਰਹੀਆਂ, ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ। ਕੁਨਾਲ ਮਹਾਜਨ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲ ਰਹੀਆਂ ਇੱਥੇ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਾ।
ਬੱਚਾ ਗੁੰਮ ਹੈ ਅਜੇ ਤੱਕ।
ਤੇ ਬੱਚਾ ਉਹਨੂੰ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ ਦੋ ਘੰਟੇ ਹੋ ਗਏ ਭਾਈ ਅਜੇ ਤੱਕ।
ਬੱਚੇ ਦੀ ਤੁਸੀਂ ਫੋਟੋ ਵਿਖਾ ਦਿਓ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤਾਂ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ ਘਰ ਜਿਹੜਾ ਦਸਵੀਂ ਪਾਸ
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਦੇ ਭਾਇਆ ਦਸਵੀਂ ਪਾਸ ਆ, ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ, ਤੇ ਨਰਸਾਂ ਅੰਦਰੋਂ ਆਉਂਦੀਆਂ ਵਾ, ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ, ਐਕਸਪਾਇਰੀ ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ। ਉਹ ਦਸਵੀਂ ਪਾਸ ਆ, ਉਹਨੂੰ ਕਿਤੇ ਪੜ੍ਹਨਾ ਨਹੀਂ ਆਉਂਦਾ।
ਠੀਕ ਹੈ। ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ,
ਬੱਚੇ ਬੱਚਾ
ਬੱਚੇ ਦੀ ਕੰਡੀਸ਼ਨ ਕੀ ਹੈ ਜੀ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਤੁਸੀਂ ਵਿਖਾ ਸਕਦੇ। ਅੱਛਾ, ਬੇਹੋਸ਼।
ਉਹ ਦੇਖੋ ਬੱਚਾ ਅਜੇ ਤੱਕ ਬੇਹੋਸ਼ ਆ। ਹੁਣ ਬੱਚੇ ਨੂੰ ਅਸੀਂ ਇੱਥੋਂ ਉਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ। ਹੁਣ ਆਪ ਹੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਹੈਗੀ, ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ? ਤੂੰ ਜੇ ਨਹੀਂ ਡਾਕਟਰ ਹੈਗਾ ਨਾ, ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ, ਤੇ ਤੂੰ ਟੀਕਾ ਕਿਉਂ ਲਾਤਾ ਐਕਸਪਾਇਰੀ? ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ, ਘਟਨਾ ਹੋ ਜੇ, ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਹਾਂ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ, ਜਿਹੜਾ ਟ੍ਰੀਟਮੈਂਟ ਵੀ ਇਹ- ਇਹੋ ਹੀ ਕਰਾ ਕੇ ਦਊਗਾ ਸਾਰਾ। ਹੁਣ ਜਿੱਥੇ ਸਾਨੂੰ ਹੁਣ ਭੇਜ ਰਿਹਾ, ਕੋਈ ਐਂਬੂਲੈਂਸ ਨਹੀਂ ਹੈਗੀ ਇਹ ਤੋਂ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਹਾਂ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ।
ਐਂਬੂਲੈਂਸ।
ਮੇਰੇ ਨਾਲ ਮੇਰੀ ਕੁੜੀਆਂ ਨੂੰ ਤਿੰਨ ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਕੋਲ ਭੇਜਿਆ, ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ ਤਿੰਨ ਸਾਲ ਦੀ ਦੌਰਿਆਂ ਦੀ ਦਵਾਈ ਇਹ ਪ- ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ, ਉਹ ਵੀ ਇਹਦੇ ਹੀ ਕੰਮ ਕਰਕੇ।
ਇਹ ਕੁਨਾਲ ਮਹਾਜਨ ਹਸਪੀਟਲ ਹੈ ਜੀਟੀ ਰੋਡ ਅੰਮ੍ਰਿਤਸਰ 'ਚ।
ਜੀ।
ਉਹਨਾਂ ਦੀ ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋਈ ਐਕਸਪਾਇਰ ਮੈਡੀਸਨ ਲਗਾਈ ਗਈ ਹੈ। ਉਹਦੇ ਸਿਲਸਿਲੇ 'ਚ ਅਸੀਂ ਇੱਥੇ ਆਏ ਸੀਗੇ।
ਜੀ।
ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈਆਂ ਗਈਆਂ ਨੇ, ਉਹ ਅਸੀਂ ਸੀਜ਼ ਕਰ ਲਈਆਂ ਤੇ ਬਾਕੀ ਅਸੀਂ ਰਿਪੋਰਟ ਬਣਾ ਕੇ ਹਾਇਰ ਅਥਾਰਟੀ ਨੂੰ ਭੇਜ ਦਿੱਤੀ ਹੈ ਤੇ ਅਗਲੀ ਐਕਸ਼ਨ ਜਿਹੜਾ ਉਹ ਕਰਨਾ।
ਜੀ। ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਜੀ ਸਰ, ਜਿਹੜਾ ਇੰਜੈਕਸ਼ਨ ਸੀ ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ? ਮੈਡੀਕਲ
ਇਹਦੇ ਬਾਰੇ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈਗਾ।
ਜੀ, ਠੀਕ ਹੈ। ਹੁਣ ਕੀ ਕਾਰਵਾਈ ਹੋਏਗੀ ਜੀ?
ਜੋ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਹੋਏਗੀ, ਇਹਨਾਂ ਦੇ ਅਗੇਂਸਟ ਹੋਏਗੀ।
ਠੀਕ ਹੈ।
ਜਿਨ੍ਹਾਂ ਵੱਲੋਂ ਦਿੱਤਾ ਗਈਆਂ ਦਵਾਈਆਂ, ਉਹਨਾਂ ਨੂੰ ਕਸਟਡੀ 'ਚ ਲਿੱਤਾ ਜਾਏਗਾ ਹੁਣ ਪੁਲਿਸ ਨੂੰ?
ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ, ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ, ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ, ਐਕਸਪਾਇਰ ਹੋਈ ਦਵਾਈ ਲਗਾਈ ਹੈ।
ਕਿੱਦਾਂ? ਹਾਂਜੀ, ਅਸੀਂ ਤਾਂ ਰਿਪੋਰਟ ਕਰ ਦਾਂਗੇ ਨਾ, ਅੱਗੋਂ ਹਾਇਰ ਅਥਾਰਟੀ ਦੇਖੇਗੀ, ਇਹਨਾਂ ਨੇ ਪੁਲਿਸ ਵੀ ਆਪਣਾ ਕੰਮ ਕਰੇਗੀ ਜੀ।
ਠੀਕ ਹੈ ਸਰ।
ਜਿਹੜੇ ਦਸਵੀਂ ਦਸਵੀਂ ਕੀਤੀ ਪਈ, ਜਿਹੜੇ ਦਵਾਈਆਂ ਦੇ ਰਹੇ ਨੇ, ਉਹਨਾਂ ਦੇ ਖਿਲਾਫ।
ਮੈਡੀਕਲ ਉਹਨਾਂ ਦੇ ਖਿਲਾਫ, ਉਹ ਤਾਂ ਇਲੀਗਲ ਹੈ ਸਰ।
ਹਾਂ, ਉਹ ਅਸੀਂ ਸਾਰਾ ਨੋਟ ਕਰ ਲਿਆ ਭਾਜੀ।
ਠੀਕ ਹੈ ਸਰ, thank
ਕਾਰਵਾਈ।
ਇੱਕ ਸਾਨੂੰ ਫੋਨ ਆਇਆ ਸੀ, ਇੱਕ ਜੋਬਨਪ੍ਰੀਤ ਕੌਰ ਪਤਨੀ ਹਰਪ੍ਰੀਤ ਸਿੰਘ, ਇਹ ਵਾਸੀ ਧਨੋਆ ਅਟਾਰੀ ਤੋਂ ਨੇ।
ਜੀ। ਜੀ।
ਇਹ ਇਹਨਾਂ ਦੀ ਬੇਟੀ ਹੈ ਮਹਿਰਾਬ, ਮਹਿਰਾਬ ਕੌਰ, ਗਿਆਰਾਂ ਮਹੀਨੇ ਏਜ ਹੈ।
ਜੀ।
ਉਹ ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਘਰ ਖੇਡਦੇ ਖੇਡਦੇ, ਉਹ ਉਹਨੂੰ ਲੈ ਕੇ ਇੱਥੇ ਨਾਲ ਮਹਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀਗੇ।
ਜੀ। ਜੀ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ।
ਜੀ।
ਠੀਕ ਹੈ। ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ।
ਹੂੰ
ਠੀਕ ਹੈ ਜੀ। ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਬਨਪ੍ਰੀਤ ਕੌਰ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਜੀ।
ਠੀਕ ਹੈ। ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਕਹਿੰਦੇ ਕਿ ਇੱਕ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਇਆ ਗਿਆ, ਜਿਹਦੇ ਕਰਕੇ ਉਹਦੀ ਹਾਲਤ ਵਿਗੜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਦੱਸ ਰਹੇ ਨੇ ਜੀ ਕਿ ਮਾਰਚ ਚੌਵੀ 'ਚ ਉਹ ਜਿਹੜਾ ਇੰਜੈਕਸ਼ਨ ਲਾਇਆ ਉਹ ਐਕਸਪਾਇਰ ਹੋ ਚੁੱਕਾ ਸੀਗਾ ਜੀ।
ਜੀ। ਜੀ।
ਹਾਂਜੀ, ਉਹ ਜਿਹੜਾ ਵਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ ਜੀ।
ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਹਸਪਤਾਲਾਂ ਦੇ ਵਿੱਚ ਅਜਿਹੇ ਪਹਿਲਾਂ ਵੀ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਸੋ ਲੋੜ ਹੈ ਇੱਥੇ ਹਸਪਤਾਲ ਦੇ ਪ੍ਰਸ਼ਾਸਨ ਨੂੰ ਕਿ ਉਹਨਾਂ ਵੱਲੋਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। Bureau report, Akhandlok.